ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Gharelu Channel ਤੇ। ਅੱਜ ਆਪਾਂ ਪਨੀਰ ਕਈ ਵਾਰ ਖੱਟਾ ਹੋ ਜਾਂਦਾ, ਖਟਾਸ ਆ ਜਾਂਦੀ ਹੈ ਪਨੀਰ 'ਚ, ਜਾਂ ਇਹਦਾ ਕਲਰ ਵੀ ਪੀਲਾ ਜਿਹਾ ਹੋ ਜਾਂਦਾ। ਜੇ ਆਪਾਂ ਖੱਟੇ ਪਨੀਰ ਦੀ ਸਬਜ਼ੀ ਬਣਾਵਾਂਗੇ ਤਾਂ ਵਧੀਆ ਨਹੀਂ ਬਣਦੀ। ਇਹ ਦੇਖੋ, ਇਹ ਪਨੀਰ ਥੋੜ੍ਹੀ ਜਿਹੀ ਇਹ 'ਚ ਖਟਾਸ ਆ ਗਈ ਤੇ ਕਲਰ ਵੀ ਥੋੜ੍ਹਾ ਜਿਹਾ ਪੀਲਾ ਹੋ ਗਿਆ। ਆਪਾਂ ਕਈ ਵਾਰ ਸੁੱਟ ਦਿੰਦੇ ਹਾਂ ਵੀ ਖਰਾਬ ਹੋ ਗਿਆ। ਹੁਣ ਆਪਾਂ ਇਹਨੂੰ ਫਰੈਸ਼ ਕਰਦੇ ਹਾਂ, ਬਿਲਕੁਲ ਤਾਜ਼ਾ ਹੋ ਜਾਊਗਾ। ਗਰਮ ਪਾਣੀ ਲੈ ਲਿਆ ਆਪਾਂ, ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਾਂਗੇ। ਫਿਰ ਜਿਹੜਾ ਪਨੀਰ ਆ ਆਪਾਂ ਇਹਨੂੰ ਇਹਦੇ ਵਿੱਚ ਗਰਮ ਪਾਣੀ 'ਚ ਪਾ ਦਾਂਗੇ। ਫਿਰ ਆਪਾਂ ਇਹ ਜਿਹੜੀਆਂ ਜਿਹੜੀਆਂ ਇਹਦੀਆਂ ਡਲੀਆਂ ਜਿਹੀਆਂ ਕੜਛੀ ਨਾਲ ਫੇਹ ਦਾਂਗੇ। ਆਪਾਂ ਇੱਕ ਮਿੰਟ ਵਾਸਤੇ ਇਹਨੂੰ ਗੈਸ 'ਤੇ ਰੱਖਣਾ। ਜਦੋਂ ਦੋ ਤਿੰਨ ਉਬਾਲੇ ਜੇ ਇਸ ਤਰ੍ਹਾਂ ਆ ਜਾਣ, ਰਿੱਝਣ ਲੱਗ ਜੇ, ਫਿਰ ਤੁਸੀਂ ਗੈਸ ਬੰਦ ਕਰ ਦੇਣਾ। ਹੁਣ ਆਪਾਂ ਇਹਨੂੰ ਛਾਣਨੀ 'ਚ ਪਾ ਲਾਂਗੇ। ਆਪਾਂ ਦੇਖੋ, ਉਹੀ ਪਨੀਰ ਆ, ਪਹਿਲਾਂ ਉਹਦਾ ਕਲਰ ਪੀਲਾ ਜਿਹਾ ਸੀ। ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਪਾਣੀ ਪਾ ਦਾਂਗੇ। ਵਾਈਟ ਕਲਰ ਹੋ ਗਿਆ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਪਾਣੀ ਸਾਰਾ ਕੱਢ ਦਾਂਗੇ। ਹੁਣ ਤੁਸੀਂ ਇਹਨੂੰ ਕਿਸੇ ਵੀ ਰੈਸਪੀ ਲਈ ਯੂਜ਼ ਕਰ ਸਕਦੇ ਹੋ। ਪਾਣੀ ਪਾਉਣ ਨਾਲ ਨਮਕ ਤੇ ਜਿਹੜੀ ਥੋੜ੍ਹੀ ਮੋਟੀ ਖਟਾਸ ਆ ਉਹ ਵੀ ਨਿਕਲ ਗਈ। ਕਈ ਵਾਰੀ ਇਸ ਤਰ੍ਹਾਂ ਆਪਣਾ ਟਿੱਕੀ ਵਾਂਗੂ ਬਣਾਇਆ ਹੁੰਦਾ ਪਨੀਰ। ਪਹਿਲਾਂ ਤਾਂ ਆਪਾਂ ਖੱਟਾ ਨਾ ਹੋਵੇ, ਖਰਾਬ ਨਾ ਹੋਵੇ ਪਨੀਰ, ਇਹਨੂੰ ਆਪਾਂ ਇੱਕ ਭਾਂਡਾ ਲੈ ਲਿਆ, ਉਹਦੇ ਵਿੱਚ ਪਾਣੀ ਪਾ ਲਓ। ਫਿਰ ਇਹ ਪਨੀਰ ਨੂੰ ਇਹਦੇ ਵਿੱਚ ਰੱਖ ਦਿਓ ਢੱਕ ਕੇ ਫਰਿੱਜ 'ਚ। ਇਹਨੂੰ ਹਫਤਾ ਦਸ ਦਿਨ ਲਈ ਇਹ ਬਿਲਕੁਲ ਫਰੈਸ਼ ਰਹੂਗਾ। ਪਾਣੀ ਇਹਦਾ ਰੋਜ਼ ਚੇਂਜ ਕਰਨਾ ਤੁਸੀਂ। ਇਹ ਪਾਣੀ ਕੱਢ ਕੇ ਤੁਸੀਂ ਹੋਰ ਤਾਜ਼ਾ ਪਾਣੀ ਪਾ ਦੇਣਾ ਤੇ ਹਫਤਾ ਦਸ ਦਿਨ ਬਿਲਕੁਲ ਫਰੈਸ਼ ਰਹੂਗਾ। ਜੇ ਉਸ ਤੋਂ ਵੱਧ ਦਿਨ ਰਹਿ ਗਿਆ ਜਾਂ ਪੀਲਾਪਣ ਆ ਗਿਆ ਪਨੀਰ 'ਤੇ ਜਾਂ ਖੱਟਾ ਹੋ ਗਿਆ, ਖਟਾਸ ਆ ਗਈ ਥੋੜ੍ਹੀ ਜਿਹੀ, ਫਿਰ ਤੁਸੀਂ ਇਹਨੂੰ ਪਾਣੀ ਚੋਂ ਕੱਢ ਕੇ ਇਹਦੇ ਪੀਸ ਕਰ ਲਓ। ਫਿਰ ਉਸੇ ਤਰ੍ਹਾਂ ਹੀ ਪਾਣੀ ਉਬਾਲ ਕੇ ਤੁਸੀਂ ਨਮਕ ਪਾ ਕੇ ਇੱਕ ਮਿੰਟ ਵਾਸਤੇ ਇਸ ਨੂੰ ਉਬਾਲੋ। ਫਿਰ ਇਹਨੂੰ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ ਤੁਸੀਂ, ਜਿਹੜੀ ਮਰਜ਼ੀ ਰੈਸਪੀ ਬਣਾ ਸਕਦੇ ਹੋ। ਬਿਲਕੁਲ ਵਾਈਟ ਹੋ ਜਾਊਗਾ, ਨਾਲੇ ਕਟਾ ਖਟਾਸ ਸਾਰੀ ਨਿਕਲ ਜੂਗੀ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ। ਜੇ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਯੂਜ਼ਫੁਲ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.